ਚੋਣਾਂ ਹੋ ਰਹੀਆਂ ਨੇ ਲੁਧਿਆਣਾ ਸ਼ਹਿਰ ਦੇ ਵਿੱਚ।
ਸਾਡੇ ਲੋਕਲ ਕੈਂਡੀਡੇਟ ਨੇ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ, ਤੇ ਪਹਿਲਾਂ ਵੀ ਉਹਨਾਂ ਨੇ ਐਮਐਲਏ ਦੇ ਤੌਰ ਤੇ ਸੇਵਾ ਕੀਤੀ ਆ, ਇਸ ਕਰਕੇ ਉਹਨਾਂ ਦਾ ਐਜ ਥੋੜਾ ਜਿਹਾ ਬਾਕੀ ਕੈਂਡੀਡੇਟਾਂ ਨਾਲੋਂ ਸਾਡੇ ਹਲਕੇ 'ਚ ਜ਼ਿਆਦਾ ਹੈ।
ਸਰ, ਕਿੰਨਾ ਕੁ ਰੁਝਾਨ ਆ, ਕਿੰਨੇ ਕੁ ਲੋਕ ਆ ਰਹੇ ਨੇ ਵੋਟਾਂ ਪਾਉਣ ਵਾਸਤੇ?
ਕਾਫੀ ਉਤਸ਼ਾਹ ਹੈ ਲੋਕਾਂ ਦੇ ਵਿੱਚ ਵੋਟ ਪਾਉਣ ਦਾ।
ਕਿੰਨੇ ਕੁ ਪਰਸੈਂਟ VOTING ਹੋ ਚੁੱਕੀ ਹੈ ਤੇ ਜਾਂ ਕੀ ਅ, ਉਮੀਦ ਹੈਗੀ ਤੁਹਾਨੂੰ?
ਲੋਕਾਂ ਦਾ ਰੁਝਾਨ ਕਾਂਗਰਸ ਵੱਲ ਬਹੁਤ ਵਧੀਆ ਹੈਗਾ ਵਾ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਕਾਂਗਰਸ ਨੂੰ ਤੇ ਲੋਕੀ ਬਹੁਤ ਭਾਰੀ ਗਿਣਤੀ ਦੇ ਵਿੱਚ ਇੱਥੇ ਆ ਵੀ ਰਹੇ ਨੇ।
ਲੋਕ ਸਿੱਧੇ ਤੌਰ ਤੇ ਬੀਐਲਓ ਪਰਚੀਆਂ ਘਰੇ ਪਹੁੰਚਾ ਦਿੰਦੇ ਨੇ। ਲੋਕ ਸਿੱਧੇ ਤੌਰ ਤੇ ਬੂਥ ਤੇ ਤਾਂ ਬਹੁਤ ਘੱਟ ਲੋਕ ਆਉਂਦੇ ਨੇ ਜਿਹੜੇ ਨੂੰ ਪਰਚੀ ਪੁਰਚੀ ਨਹੀਂ ਪਹੁੰਚਦੀ, ਨਹੀਂ ਤਾਂ ਲੋਕ ਸਿੱਧੇ ਤੌਰ ਤੇ ਜਾ ਕੇ ਆਪਣੀ ਵੋਟ ਜਿਹੜੀ ਆ ਪੋਲ ਕਰ ਦਿੰਦੇ ਨੇ।
ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ On Air. ਅੱਜ ਪਹਿਲੀ ਜੂਨ ਨੂੰ ਵੋਟਾਂ ਦਾ ਜਿਹੜਾ ਰੁਝਾਨ ਹੈ ਪੰਜਾਬ ਦੇ ਵਿੱਚ, ਖਾਸ ਕਰਕੇ ਲੁਧਿਆਣਾ ਦੇ ਵਿੱਚ ਹੋਟ ਸੀਟ ਜਿਹੜੀ ਬਣੀ ਹੋਈ ਹੈ ਤੇ ਚੋਣਾਂ ਹੋ ਰਹੀਆਂ ਨੇ ਲੁਧਿਆਣਾ ਸ਼ਹਿਰ ਦੇ ਵਿੱਚ। ਸਵੇਰੇ ਗਿਆਰਾਂ ਵਜੇ ਤੱਕ ਦਾ ਜਿਹੜਾ ਰੁਝਾਨ ਸੀਗਾ, ਉਹ ਜਿਹੜੀ ਵੋਟਾਂ ਦੀ ਪਰਸੈਂਟਿੰਗ ਸੀਗੀ ਉਹ ਬਾਈ ਪਰਸੈਂਟ ਉੱਨੀ ਬਾਈ ਸੌਰੀ ਬਾਈ ਪੁਆਇੰਟ ਉੱਨੀ ਪਰਸੈਂਟ ਜਿਹੜੀ VOTING ਹੈ ਉਹ ਹੋ ਚੁੱਕੀ ਸੀ ਗਿਆਰਾਂ ਵਜੇ ਤੱਕ। ਉਸ ਤੋਂ ਬਾਅਦ ਜੇ ਗੱਲ ਕਰੀਏ, ਹੁਣ ਸਾਢੇ ਬਾਰਾਂ, ਇੱਕ ਵਜੇ ਦਾ ਸਮਾਂ ਹੋ ਚੁੱਕਿਆ ਹੈ। ਇੱਕ ਵਜੇ ਦੇ ਦਰਮਿਆਨ ਚੌਵੀ ਪਰਸੈਂਟ ਸੌਰੀ ਚੌਵੀ ਪੁਆਇੰਟ ਦਸ ਜਿਹੜੀ ਪਰਸੈਂਟ ਜਿਹੜੀ VOTING ਉਹ ਹੋ ਚੁੱਕੀ ਹੈ। ਤੇ ਜਿਹੜੇ ਸਟਾਲ ਲੱਗੇ ਹੋਏ ਨੇ, ਵੱਖ-ਵੱਖ ਪਾਰਟੀਆਂ ਦੇ ਜਿਹੜੇ ਸਟਾਲ ਲੱਗੇ ਹੋਏ ਨੇ, ਤੁਹਾਨੂੰ ਦਿਖਾ ਵੀ ਦਿੰਨੇ ਆ। ਇਹ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸਟਾਲ ਹੈਗਾ, ਉਸ ਤੋਂ ਅੱਗੇ ਬਹੁਜਨ ਸਮਾਜ ਪਾਰਟੀ ਦਾ ਹੈਗਾ ਹੈ, ਫਿਰ ਬੀਜੇਪੀ ਦਾ, ਕਾਂਗਰਸ ਦਾ ਤੇ ਆਪ ਪਾਰਟੀ ਦਾ ਜਿਹੜਾ ਹੈਗਾ, ਇਹ ਸਾਰੇ ਸਟਾਲ ਇੱਥੇ ਲੱਗੇ ਨੇ। ਸਟਾਰਟਿੰਗ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਆਪਣਾ ਸਟਾਲ ਤੋਂ ਕਰ ਲੈਂਦੇ ਆ ਵੀ ਕੀ ਰਿਹਾ ਵੋਟਾਂ ਦਾ ਰੁਝਾਨ ਤੇ ਲੋਕਾਂ ਦਾ ਕੀ ਕੁਝ ਸੀਗਾ ਇੱਥੇ। ਸਰ, ਕੀ ਵੋਟਾਂ ਦਾ ਕੀ ਕਿੰਨਾ ਕੁ ਰੁਝਾਨ ਹੈ ਤੇ ਲੋਕ ਕਿੱਦਾਂ ਆ ਰਹੇ ਨੇ?
ਵੋਟਾਂ ਦਾ ਬਹੁਤ ਵਧੀਆ ਰਿਸਪਾਂਸ ਆ ਰਿਹਾ ਜੀ। ਸਾਡੇ ਲੋਕਲ ਕੈਂਡੀਡੇਟ ਨੇ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ, ਤੇ ਪਹਿਲਾਂ ਵੀ ਉਹਨਾਂ ਨੇ ਐਮਐਲਏ ਦੇ ਤੌਰ ਤੇ ਸੇਵਾ ਕੀਤੀ ਆ, ਇਸ ਕਰਕੇ ਉਹਨਾਂ ਦਾ ਐਜ ਥੋੜਾ ਜਿਹਾ ਬਾਕੀ ਕੈਂਡੀਡੇਟਾਂ ਨਾਲੋਂ ਸਾਡੇ ਹਲਕੇ 'ਚ ਜ਼ਿਆਦਾ ਹੈ।
ਕਿੰਨਾ ਕੁ ਰੁਝਾਨ ਆ ਲੋਕ ਤੇ ਕਿੰਨੇ ਵਜੇ ਤੋਂ ਆਉਣਾ ਸ਼ੁਰੂ ਹੋ ਗਏ ਸੀ?
ਹਾਂ, ਲੋਕ ਸਵੇਰੇ ਥੋੜਾ ਜਿਹਾ ਜ਼ਿਆਦਾ ਹਿੰਮਤ ਨਾਲ ਪਾ ਗਏ ਸੀ ਵੋਟਾਂ ਅੱਠ ਵਜੇ ਆ ਕੇ। ਹੁਣ ਥੋੜਾ ਜਿਹਾ ਰੁਝਾਨ ਘਟਿਆ ਕਿਉਂਕਿ ਗਰਮੀ ਤੇਜ਼ ਹੋ ਗਈ ਹੈ, ਤੇ ਪੋਲਿੰਗ ਦਾ ਆਈਡੀਆ ਹੈਗਾ ਵੀ ਪੈਂਤੀ ਪਰਸੈਂਟ ਭੁਗਤ ਚੁੱਕੀ ਹੈ ਜੀ। ਹਾਂ ਹਾਂ ਜੀ ਹਾਂਜੀ।
ਪਰ ਹੁਣ ਤੱਕ ਦੇ ਜਿਹੜੇ ਰੁਝਾਨ ਸਾਡੇ ਕੋਲ ਆਏ ਨੇ ਉਹ ਉਹ ਚੌਵੀ ਪਰਸੈਂਟ ਦਸ ਚੌਵੀ ਚੌਵੀ ਪੁਆਇੰਟ ਦਸ ਪਰਸੈਂਟ ਜਿਹੜੀ ਹੈ ਵੋਟ ਭੁਗਤੀ ਹੈ।
ਸਾਡੇ ਸਾਡੇ ਬੂਥਾਂ ਦੀ ਤਕਰੀਬਨ ਪੈਂਤੀ ਪਰਸੈਂਟ ਵੋਟ ਵੋਟ ਭੁਗਤ ਚੁੱਕੀ ਹੈ ਜੀ। ਹਾਂ, ਤੇ ਤੇ ਚਾਰ ਵਜੇ ਹੈਗਾ ਵੀ ਚਾਰ ਵਜੇ ਹੁਣ ਲੋਕ ਨਿਕਲਣਗੇ ਤੇ ਪੋਲਿੰਗ ਹਾਂ, ਠੰਡੇ ਹੋਏ ਨਿਕਲਣਗੇ, ਪੋਲਿੰਗ ਜਾਊਗੀ ਜੀ ਪੰਜਾਹ ਪਰਸੈਂਟ ਤੱਕ।
ਠੰਡੇ ਹੋਏ ਠੰਡੇ ਹੋਏ ਪੰਜਾਹ ਪਰਸੈਂਟ ਜਾਊਗੀ, ਉਮੀਦ ਹੈਗੀ ਆ।
ਹਾਂ ਹਾਂਜੀ ਹਾਂਜੀ।
ਸੋ ਇਹਨਾਂ ਦਾ ਕਹਿਣਾ ਹੈ ਕਿ ਜਿਹੜੀ VOTING ਹੈਗੀ ਆ ਉਹ ਪੰਜਾਹ ਪਰਸੈਂਟ ਤੱਕ ਜਾ ਸਕਦੀ ਹੈ ਤੇ ਲੋਕ ਹੁਣ ਦੁਪਹਿਰ ਦਾ ਵੇਲਾ ਹੋਣ ਕਰਕੇ ਜਿਹੜਾ ਹੈਗਾ ਆ ਥੋੜੇ ਜਿਹੇ ਆਪਣੇ ਆਪਣੇ ਘਰਾਂ ਦੇ ਵਿੱਚ ਵੀ ਰੁਕੇ ਹੋਏ ਨੇ, ਪਰ ਅਸੀਂ ਆਪਣਾ ਬੂਥਾਂ ਦੇ ਉੱਤੇ ਜਾ ਕੇ ਜਾਂ ਸਟਾਲਾਂ ਦੇ ਉੱਤੇ ਜਾ ਕੇ ਅਸੀਂ ਰੁਝਾਨਾਂ ਦੇ ਪ੍ਰਤੀ ਗੱਲਬਾਤ ਕਰ ਰਹੇ ਹਾਂ ਲੋਕਾਂ ਨਾਲ। ਸਰ ਨਮਸਤੇ।
ਹਾਂਜੀ।
ਸਰ, ਕਿੰਨਾ ਕੁ ਰੁਝਾਨ ਆ, ਕਿੰਨੇ ਕੁ ਲੋਕ ਆ ਰਹੇ ਨੇ ਵੋਟਾਂ ਪਾਉਣ ਵਾਸਤੇ?
ਰੁਝਾਨ ਪੂਰਾ ਹੈ ਜੀ, ਤਕਰੀਬਨ ਕਾਫੀ ਉਤਸ਼ਾਹ ਹੈ ਲੋਕਾਂ ਦੇ ਵਿੱਚ ਵੋਟ ਪਾਉਣ ਦਾ।
ਕਿੰਨੇ ਵਜੇ ਤੋਂ ਵੋਟਾਂ ਪਾਣੇ ਆਣੇ ਸ਼ੁਰੂ ਹੋ ਗਏ ਸੀਗੇ? ਤੁਹਾਡੇ ਬੂਥ ਤੋਂ ਕਿੰਨੇ ਕੁ ਆਏ ਨੇ?
ਤਕਰੀਬਨ ਸਾਡੇ ਕੋਲ ਸੱਤ ਵਜੇ ਆਉਣ ਲੱਗ ਗਏ ਸੀ। ਹਾਂਜੀ, ਸੱਤ ਵਜੇ ਤੋਂ ਲਗਾਤਾਰ ਚੱਲ ਰਿਹਾ। ਗਰਮੀ ਗੁਰਮੀ ਤਕਰੀਬਨ ਆਏਗੀ ਸੱਠ ਪਰਸੈਂਟ ਘੱਟੋ ਘੱਟ ਵੋਟ ਆਏਗੀ।
ਕੀ ਲੱਗਦਾ ਕਿੰਨੇ ਕੁ ਪਰਸੈਂਟ ਵੋਟ ਭੁਗਤ ਸਕਦੀ ਹੈ? ਹੈਗੀ ਉਮੀਦ ਸੱਠ ਪਰਸੈਂਟ?
ਹਾਂਜੀ, ਸੱਠ ਪਰਸੈਂਟ ਦੀ ਵੋਟ ਦੀ ਹੈਗੀ ਉਮੀਦ ਪੂਰੀ।
ਮਤਲਬ ਜਿੱਦਾਂ ਹੁਣ ਦੁਪਹਿਰ ਹੈ, ਦੁਪਹਿਰ ਨੂੰ ਹੁਣ ਵਿਹਲੇ ਬੈਠੇ ਸਾਰੇ ਹੀ ਤਕਰੀਬਨ, ਸਵੇਰੇ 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 ਵੋਟ ਭੁਗਤ ਗਈ ਹੈ ਤੇ ਹੁਣ ਉਸ ਤੋਂ ਬਾਅਦ ਸ਼ਾਮ ਨੂੰ ਭੁਗਤੇਗੀ।
ਹਾਂ, ਭੁਗਤੇਗੀ ਸ਼ਾਮ ਨੂੰ। ਹੁਣ ਅ, ਮੌਸਮ ਹੈ ਧੁੱਪ ਦਾ, ਇਸ ਵੇਲੇ ਧੁੱਪ ਬਹੁਤ ਹੈ ਨਾ, ਇਸ ਕਰਕੇ ਲੋਕਾਂ ਦੇ ਵਿੱਚ ਫਰਕ ਤਾਂ ਪੈਂਦਾ ਹੈ ਨਾ ਗਰਮੀ ਦਾ ਤਾਂ।
ਚਲੋ, ਸੋ ਇਹ ਹੈ ਵੀ ਧੁੱਪ ਦਾ ਬੜਾ ਅਸਰ ਨਜ਼ਰ ਆ ਰਿਹਾ ਆ। ਕਾਂਗਰਸ ਦਾ ਸਟਾਲ ਵੀ ਲੱਗਿਆ ਹੋਇਆ, ਅਸੀਂ ਇਹਨਾਂ ਤੋਂ ਵੀ ਜਾਣਕਾਰੀ ਲੈ ਲੈਂਦੇ ਆ ਵੀ ਕੀ ਰੁਝਾਨ ਹੈਗਾ ਵਾ, ਲੋਕ ਕਿੱਦਾਂ ਆ ਰਹੇ ਨੇ। ਸਰ ਨਮਸਤੇ।
Hello sir.
Sir, ਕਿੰਨਾ ਕੁ ਰੁਝਾਨ ਆ ਲੋਕਾਂ ਦੇ ਵਿੱਚ ਤੇ ਕੀ ਲੱਗਦਾ ਆ ਵੀ ਹੁਣ ਕਿੰਨੇ ਕੁ ਪਰਸੈਂਟ VOTING ਹੋ ਚੁੱਕੀ ਹੈ ਤੇ ਜਾਂ ਕੀ ਉਮੀਦ ਹੈਗੀ ਤੁਹਾਨੂੰ?
ਲੋਕਾਂ ਦਾ ਰੁਝਾਨ ਕਾਂਗਰਸ ਵੱਲ ਬਹੁਤ ਵਧੀਆ ਹੈਗਾ ਵਾ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਕਾਂਗਰਸ ਨੂੰ ਤੇ ਲੋਕੀ ਬਹੁਤ ਭਾਰੀ ਗਿਣਤੀ ਦੇ ਵਿੱਚ ਇੱਥੇ ਆ ਵੀ ਰਹੇ ਨੇ ਤੇ
ਕਿੰਨੇ ਕੁ ਪਰਸੈਂਟ VOTING ਹੋ ਗਈ ਹੈ?
ਗਰਮੀ ਘੱਟ ਹੈਗੀ ਹਾਲੇ, ਗਰਮੀ ਬਹੁਤ ਜ਼ਿਆਦਾ ਹੈਗੀ ਹੈ, ਤਾਂ ਕਰਕੇ VOTING ਹਾਲੇ ਥੋੜੀ ਘੱਟ ਹੈਗੀ ਹੈ। ਹੁਣ ਧੀਰੇ ਧੀਰੇ ਜਿੱਦਾਂ ਦਾ ਟਾਈਮ ਆਏਗਾ, VOTING ਵੱਧਦੀ ਜਾਏਗੀ। ਹਾਂਜੀ,
ਕੀ ਲੱਗਦਾ ਕਿੰਨੇ ਕੁ ਪਰਸੈਂਟ VOTING ਹੋ ਜਾਏਗੀ?
ਅਰਾਊਂਡ ਸੱਤਰ ਪਰਸੈਂਟ ਹੋ ਜਾਏਗੀ,
ਉਮੀਦ ਹੈਗੀ ਹੈ ਸੱਤਰ ਪਰਸੈਂਟ ਹੋ ਜਾਏਗੀ, ਕਿਉਂਕਿ ਹੁਣ ਤੱਕ ਦਾ ਜਿਹੜਾ ਰੁਝਾਨ ਹੈਗਾ ਆ ਉਹ ਚੌਵੀ ਪੁਆਇੰਟ ਦਸ ਪਰਸੈਂਟ ਜਿਹੜੀ VOTING ਹੁਣ ਤੱਕ ਦੀ ਆ, ਇੱਕ ਵਜੇ ਤੱਕ ਦੇ ਜਿਹੜਾ ਰੁਝਾਨ ਹੈ ਇੰਨੀ ਕੁ ਹੋ ਚੁੱਕੀ ਹੈ ਤੇ ਉਹ ਲੱਗਦਾ ਵੀ ਸੱਤਰ ਪਰਸੈਂਟ ਤੱਕ ਹੋ ਜਾਏਗੀ।
ਸੱਤਰ ਪਰਸੈਂਟ ਹੋ ਜਾਏਗੀ। ਗਰਮੀ ਬਹੁਤ ਜ਼ਿਆਦਾ ਹੈਗੀ ਹੈ, ਇੱਕ ਵਜੇ ਤੋਂ ਬਾਅਦ ਪੂਰੇ ਲੋਕ ਘਰੋਂ ਨਿਕਲਣਗੇ ਤੇ ਸਾਰੇ ਮਤ ਪਾਉਣਗੇ ਸਾਰੇ ਲੋਕ।
ਚਲੋ, ਇਹਨਾਂ ਦੇ ਮੁਤਾਬਕ ਜਿਹੜੀ ਹੈਗੀ ਆ ਸੱਤਰ ਪਰਸੈਂਟ ਜਿਹੜੀ VOTING ਹੈ ਉਹ ਭੁਗਤ ਜਾਏਗੀ, ਕਿਉਂਕਿ ਗਰਮੀ ਹੈ, ਗਰਮੀ ਕਰਕੇ ਲੋਕ ਘਰੋਂ ਘੱਟ ਨਿਕਲ ਰਹੇ ਨੇ। ਬੀਜੇਪੀ ਦੇ ਜਿਹੜੇ ਸਟਾਲ ਦੇ ਉੱਤੇ ਵੀ ਆਏ ਹਾਂ ਅਸੀਂ, ਇੱਥੇ ਵੀ ਬੈਠੇ ਨੇ ਕਿਉਂਕਿ ਗਰਮੀ ਬਹੁਤ ਹੈ, ਗਰਮੀ ਦੇ ਕਰਕੇ ਵੀ ਲੋਕ ਥੋੜਾ ਜਿਹਾ ਘੱਟ ਬਾਹਰ ਨਿਕਲਦੇ ਨੇ। ਸਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿੰਨੀ ਕੁ ਵੋਟ ਪੈ ਚੁੱਕੀ ਹੈ ਔਰ ਕਿੰਨੀ ਕੁ ਉਮੀਦ ਹੈਗੀ ਹੋਰ ਪੈਣ ਦੀ?
ਹੁਣ ਤੱਕ ਪਤਾ ਲੱਗਿਆ ਵੀ ਤੀਹ ਪਰਸੈਂਟ ਤਕਰੀਬਨ ਵੋਟ ਪੈ ਚੁੱਕੀ ਆ। ਬਾਕੀ ਗਰਮੀ ਬਹੁਤ ਜ਼ਿਆਦਾ ਤੁਸੀਂ ਦੇਖ ਹੀ ਰਹੇ ਹੋ। ਲੋਕ ਸਿੱਧੇ ਤੌਰ ਤੇ ਬੀਐਲਓ ਪਰਚੀਆਂ ਘਰੇ ਪਹੁੰਚਾ ਦਿੰਦੇ ਨੇ। ਲੋਕ ਸਿੱਧੇ ਤੌਰ ਤੇ ਬੂਥ ਤੇ ਤਾਂ ਬਹੁਤ ਘੱਟ ਲੋਕ ਆਉਂਦੇ ਨੇ ਜਿਹੜੇ ਨੂੰ ਪਰਚੀ ਪੁਰਚੀ ਨਹੀਂ ਪਹੁੰਚਦੀ, ਨਹੀਂ ਤਾਂ ਲੋਕ ਸਿੱਧੇ ਤੌਰ ਤੇ ਜਾ ਕੇ ਆਪਣੀ ਵੋਟ ਜਿਹੜੀ ਆ ਪੋਲ ਕਰ ਦਿੰਦੇ ਨੇ।
ਕਿੰਨੀ ਕੁ ਉਮੀਦ ਹੈਗੀ ਹੈ, ਕਿੰਨੇ ਪਰਸੈਂਟ ਤੱਕ ਵੋਟ ਜਿਹੜੀ ਹੈਗੀ ਹੈ ਭੁਗਤ ਜਾਏਗੀ?
ਦੇਖੋ, ਬੜੀ ਵੱਡੀ ਗੱਲ ਆ ਜੇ ਪੰਜਾਹ ਪਰਸੈਂਟ ਤੱਕ ਜਿਹੜੀ ਵੋਟ ਪੋਲ ਹੁੰਦੀ ਆ ਤਾਂ ਬਹੁਤ ਵੱਡੀ ਗੱਲ ਹੈ, ਕਿਉਂਕਿ ਹੁਣ ਜਿਹੜਾ ਹੁਣ ਤੋਂ ਜਿਹੜੇ ਆ ਚਾਰ ਪੰਜ ਘੰਟੇ ਨੇ ਉਹਦੇ 'ਚ ਬਹੁਤ ਜ਼ਿਆਦਾ ਗਰਮੀ ਵੱਧ ਗਈ ਆ। ਤੁਹਾਡੇ ਸਾਹਮਣੇ ਹੀ ਆ ਵੀ ਬੈਠਣਾ ਵੀ ਬਹੁਤ ਮੁਸ਼ਕਿਲ ਹੋਇਆ ਪਿਆ। ਹਾਂ।
ਚਲੋ, ਇਹਨਾਂ ਦਾ ਇਹਨਾਂ ਦੇ ਮੁਤਾਬਕ ਜੇ ਬੀਜੇਪੀ ਵਾਲੇ ਦੀ ਆਪਾਂ ਗੱਲ ਕਰੀਏ ਤੇ ਪੰਜਾਹ ਪਰਸੈਂਟ VOTING ਦੀ ਇਹਨਾਂ ਦੀ ਉਮੀਦ ਹੈਗੀ ਆ ਵੀ ਕਹਿੰਦੇ ਵੀ ਭੁਗਤ ਸਕਦੀ ਆ। ਬਾਕੀ ਗਰਮੀ ਬਹੁਤ ਜ਼ਿਆਦਾ ਆ ਤੇ ਗਰਮੀ ਦੇ ਕਰਕੇ ਲੋਕ ਜਿਹੜੇ ਘੱਟ ਨਿਕਲਦੇ ਨੇ। ਇੱਕ ਹੋਰ ਵੀ ਵੱਡੀ ਗੱਲ ਹੈ ਵੀ ਜਿਹੜੀ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੇ ਹੈਗੇ ਲੋਕਾਂ ਦੇ ਘਰਾਂ ਦੇ ਵਿੱਚ ਪਰਚੀਆਂ ਪਹੁੰਚਾਈਆਂ ਗਈਆਂ ਸੀ।
ਤੇ ਉਹਦੇ ਕਰਕੇ ਵੀ ਲੋਕ ਜਿਹੜੇ ਸਟਾਲਾਂ ਦੇ ਉੱਤੇ ਘੱਟ ਆ ਰਹੇ ਨੇ। ਤੇ Aam Aadmi ਪਾਰਟੀ ਦੇ ਸਟਾਲ ਤੇ ਅਸੀਂ ਪਹੁੰਚੇ ਹਾਂ ਤੇ ਰੁਝਾਨ ਜਾਣਨ ਦੀ ਕੋਸ਼ਿਸ਼ ਕਰਾਂਗੇ। ਅ, ਸਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅ, ਸਰ ਕਿੰਨਾ ਕੁ ਰੁਝਾਨ ਹੈਗਾ ਆ ਵੋਟਾਂ ਦੇ ਪ੍ਰਤੀ ਲੋਕਾਂ ਦਾ?
ਲੋਕਾਂ ਦਾ ਰੁਝਾਨ ਬਹੁਤ ਵਧੀਆ ਆ ਜੀ। ਲੋਕੀ ਸਰਕਾਰ ਦੇ ਕੰਮ ਤੋਂ ਖੁਸ਼ ਨੇ ਜੀ ਤੇ ਅੱਛਾ ਸਮਰਥਨ ਦੇ ਰਹੇ ਆ ਤੇ VOTING ਹੋ ਰਹੀ ਆ, ਸੁੱਖ ਸ਼ਾਂਤੀ ਨਾਲ ਹੋ ਰਹੀ ਆ ਜੀ।
ਹਾਂ ਸਰ, ਕਿੰਨੇ ਕੁ ਪਰਸੈਂਟ VOTING ਹੋ ਚੁੱਕੀ ਹੈ, ਆਈਡੀਆ ਕੋਈ?
ਹਜੇ ਤੱਕ ਫਾਈਨਲੀ ਡਿਟੇਲ ਤਾਂ ਆਈ ਨਹੀਂ ਜੀ, ਮੇਰੇ ਹਿਸਾਬ ਨਾਲ ਤਾਂ ਹਜੇ ਪੱਚੀ ਤੀਹ ਪਰਸੈਂਟ ਹੋਈ ਆ ਜੀ।
ਹਾਂ, ਸਾਡੇ ਹਿਸਾਬ ਨਾਲ ਚੌਵੀ ਪੁਆਇੰਟ ਦਸ ਪਰਸੈਂਟ ਜਿਹੜੀ ਹੈਗੀ VOTING ਹੋ ਚੁੱਕੀ ਹੈ।
ਆ ਸਾਡੇ ਅਕੋਰਡਿੰਗਲੀ ਵੀ ਉਹੀ ਹੈ ਜੀ, ਹਜੇ ਪੱਚੀ ਤੀਹ ਪਰਸੈਂਟ ਅਸੀਂ ਰਫਲੀ ਤੁਹਾਨੂੰ।
ਕੀ ਉਮੀਦ ਹੈਗੀ ਕਿੰਨੇ ਕੁ ਪਰਸੈਂਟ VOTING ਹੋ ਸਕਦੀ ਹੈ ਸ਼ਾਮ ਪੰਜ ਵਜੇ ਤੱਕ?
ਇੱਕ ਤਾਂ ਗਰਮੀ ਕਰਕੇ ਆ ਜੀ, ਥੋੜੇ ਵੋਟਰ ਨਿਕਲਣ ਤੋਂ ਗੁਰੇਜ਼ ਕਰਦਾ ਆ ਜੀ, ਪਰ ਹਾਂ ਆਸ ਹੈਗੀ ਆ ਜੀ ਪਚਵੰਜਾ ਤੋਂ ਸੱਠ ਪਰਸੈਂਟ ਤੱਕ ਤਾਂ ਹੋ ਹੀ ਜਾਏਗੀ ਨਾਰਮਲੀ।
ਠੀਕ ਹੈ ਜੀ, ਚਲੋ Aam Aadmi ਪਾਰਟੀ ਦੇ ਮੁਤਾਬਕ ਜਿਹੜੀ ਹੈਗੀ ਵੀ ਪੰਜਾਹ ਤੋਂ ਪਚਵੰਜਾ ਪਰਸੈਂਟ ਤੱਕ ਜਿਹੜੀ VOTING ਹੈ ਉਹ ਭੁਗਤ ਸਕਦੀ ਹੈ, ਕਿਉਂਕਿ ਜੇ ਆਪਾਂ ਦੇਖਿਆ ਜਾਵੇ ਕਿ ਗਰਮੀ ਹੋਣ ਕਰਕੇ ਲੋਕ ਘਰੋਂ ਬਾਹਰ ਵੀ ਘੱਟ ਨਿਕਲਦੇ ਨੇ।
ਧੰਨਵਾਦ ਜੀ।
ਸਵੇਰੇ ਸਵੇਰੇ ਜਿਹੜੀ VOTING ਹੋ ਗਈ ਹੈ ਵੀਹ ਤੋਂ ਬਾਈ ਪਰਸੈਂਟ ਜਿਹੜੀ ਸਵੇਰੇ ਨੌਂ ਵਜੇ ਤੱਕ ਦੀ ਜਿਹੜੀ VOTING ਹੋ ਚੁੱਕੀ ਸੀਗੀ। ਉਸ ਤੋਂ ਬਾਅਦ ਜਿਹੜੀ ਗਿਆਰਾਂ ਵਜੇ ਦਾ ਰੁਝਾਨ ਸੀਗਾ, ਬਾਈ ਪੁਆਇੰਟ ਉੱਨੀ ਪਰਸੈਂਟ ਜਿਹੜੀ VOTING ਉਹ ਗਿਆਰਾਂ ਵਜੇ ਤੱਕ ਹੋ ਚੁੱਕੀ ਸੀਗੀ। ਉਸ ਤੋਂ ਬਾਅਦ ਜੇ ਇੱਕ ਵਜੇ ਦੀ ਗੱਲ ਕਰੀਏ ਤੇ ਹੁਣ ਦੇ ਜਿਹੜੇ ਰੁਝਾਨ ਹੈਗੇ ਨੇ ਗਰਮੀ ਕਰਕੇ ਉਹ ਚੌਵੀ ਪੁਆਇੰਟ ਦਸ ਪਰਸੈਂਟ ਜਿਹੜੀ ਹੈਗੀ ਆ VOTING ਹੋ ਚੁੱਕੀ ਸੀਗੀ। ਬਾਕੀ ਹੁਣ ਉਮੀਦ ਇਹ ਲਗਾਈ ਜਾ ਰਹੀ ਹੈ ਵੀ ਸ਼ਾਮ ਨੂੰ ਚਾਰ ਤੋਂ ਪੰਜ ਸਾਢੇ ਪੰਜ ਵਜੇ ਤੱਕ ਜਿਹੜੀ ਹੈਗੀ ਆ VOTING ਜਿਹੜੀ ਹੋਣੀ ਹੈ ਤੇ ਉਹ ਪੰਜਾਹ ਤੋਂ ਪਚਵੰਜਾ ਪਰਸੈਂਟ ਤੱਕ ਜਿਹੜੀ ਦੱਸੀ ਜਾ ਰਹੀ ਨੇ, ਕਾਂਗਰਸ ਵਾਲੇ ਸੱਤਰ ਪਰਸੈਂਟ ਤੱਕ ਦੱਸਦੇ ਨੇ ਤੇ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਵੀ ਊਂਠ ਕਿਹੜੀ ਕਰਵਟ ਬੈਠਦਾ ਹੈ। ਲੁਧਿਆਣਾ ਤੋਂ ਕੈਮਰਾਮੈਨ ਤੁਸ਼ਾਰ ਕਪੂਰ ਦੇ ਨਾਲ ਪ੍ਰਦੀਪ ਭੰਡਾਰੀ।